ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਘਰੇ ਸਰੋਂ ਦਾ ਸਾਗ। ਇਹ ਆਪਾਂ ਪੈਕਿੰਗ ਲਿਆਂਦੀ ਹੈਗੀ ਆ, ਕਿਵੇਂ ਬਣਦਾ ਆ ਆਜੋ ਨਾਲ ਨਾਲ। ਇਹਦੇ ਵਿੱਚ ਇਹਦੀ ਪੈਕਿੰਗ ਆਉਂਦੀ ਹੈਗੀ ਆ। ਉਹਦਾ ਇੰਡੀਅਨ ਰੈਸਟੋਰੈਂਟ ਬਹੁਤ ਹੈਗੇ ਆ, ਤੁਸੀਂ ਉੱਥੋਂ ਜਾ ਕੇ ਵੀ ਬਾਏ ਕਰ ਸਕਦੇ ਹੋ, ਪਰ ਆਪਾਂ ਇਹ ਇੰਡੀਅਨ ਸਟੋਰ ਹੈਗਾ ਇੱਥੇ ਨੀਅਰ ਸਾਡੇ, ਅਸੀਂ ਉੱਥੋਂ ਲੈ ਕੇ ਆਏ ਆ। ਇੱਥੇ ਚਲੋ ਫਰੈਸ਼ਕੋ ਵੀ ਹੈਗਾ, ਉੱਥੋਂ ਵੀ ਮਿਲ ਜਾਂਦਾ। ਅਸੀਂ ਉੱਥੇ ਲੱਭਣ ਗਏ, ਸਾਨੂੰ ਨਹੀਂ ਮਿਲਿਆ। ਸੋ ਅੱਜ ਆਪਾਂ ਇਹ ਬਣਾਉਂਦੇ ਆ। ਇਹਦੇ ਵਿੱਚ ਮੈਨੂੰ ਲੱਗਦਾ ਤਿੰਨ ਕੁ ਬੰਦਿਆਂ ਦਾ ਸਰ ਜਾਂਦਾ ਆ ਤੇ ਇਹ ਪੰਜ ਕੁ ਡਾਲਰ ਦਾ ਆਇਆ ਆ। ਤੇ let's go. ਆਹ ਦੇਖੋ, ਚੋਪਿੰਗ ਕੀਤੀ ਆ ਮੈਂ, ਆਹ ਪਿਆਜ਼ ਕੱਟ ਲਏ ਆ, ਹਰੀਆਂ ਮਿਰਚਾਂ ਨੇ, ਟਮਾਟਰ ਲਾ ਲਿਆ, ਇਹਦੇ ਵਿੱਚ ਲਸਣ ਤੇ ਅਦਰਕ ਆ, ਠੀਕ ਆ। ਬਾਕੀ ਜਿਹੜੇ ਸਾਡੇ ਮਸਾਲੇ ਮਸੂਲੇ ਪਏ ਆ ਉਹ ਤੁਹਾਨੂੰ ਦੱਸਦੇ ਆ। ਤੇ ਅਸੀਂ ਅੱਜ ਸਾਡੇ ਘਰ ਦਾ ਜਿਹੜਾ ਜਿੱਦਾਂ ਗੈਸ ਸੀਗਾ ਉਹ ਖਰਾਬ ਹੋ ਗਿਆ ਤੇ ਉਹ ਸਾਡੀ ਆਂਟੀ ਜਿਹੜੇ ਘਰ ਦੇ ਓਨਰ ਹੈਗੇ ਆ, ਰਿਪਲੇਸ ਕਰਨ ਲਈ ਦਿੱਤਾ ਹੋਇਆ ਗੈਸ ਉਹਨਾਂ ਨੇ, ਤੇ ਉਹ ਜਦੋਂ ਆਊਗਾ ਬਾਅਦ ਚ ਆ। ਸੋ ਅਸੀਂ ਆਹ ਚੁੱਲ੍ਹਾ ਲਿਆਂਦਾ ਆ, ਅਸੀਂ ਅੱਜ ਇਹਦੇ ਤੇ ਸਾਗ ਬਣਾਵਾਂਗੇ ਤੇ ਜਦੋਂ ਇਹ ਰੈਡੀ ਹੋ ਗਿਆ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਆ। ਕਨੇਡਾ ਵਾਲਾ ਸਾਗ ਖਵਾਉਂਦੇ ਆ। ਅੱਗੇ ਸਾਡੇ ਮਾਵਾਂ ਸਾਨੂੰ ਬਣਾ ਕੇ ਖਵਾਉਂਦੀਆਂ ਹੁੰਦੀਆਂ ਸੀਗੀਆਂ, ਪਰ ਇੱਥੇ ਹੁਣ ਮਾਵਾਂ ਤਾਂ ਸਾਡੇ ਕੋਲ ਹੈ ਨਹੀਂ। ਸੋ ਅੱਜ ਅਸੀਂ ਸਾਗ ਬਣਾ ਕੇ ਖਾਂਦੇ ਆ। ਡਿਲੀਸ਼ੀਅਸ ਬਣਿਆ ਡਿਲੀਸ਼ੀਅਸ ਦੱਸਾਂਗੇ, ਨਹੀਂ ਬਣਿਆ ਵਧੀਆ ਰਿਵਿਊ ਜੈਨੂਅਨ ਦਿਆਂਗੇ ਤੁਹਾਨੂੰ, ਤੁਹਾਨੂੰ ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ ਚਾਹੀਦਾ। Let's make. ਆ ਇੱਕ ਕੜਛੀ ਤੇਲ ਦੀ ਪਾਉਣ ਲੱਗੇ ਆ ਤੇ ਆ ਤੇਲ ਗਿਆ ਕੁੱਕਰ 'ਚ। ਇਹਦੇ ਨਾਲ ਹੀ ਆਪਾਂ ਥੋੜਾ ਜਿਹਾ ਜੀਰਾ ਪਾ ਲੈਣਾ ਹੈ। ਆਹ ਡਾਊਨ ਨੂੰ ਸਾਗ ਦੇ ਵਿੱਚ ਪੈਂਦਾ ਹੈ ਕਿ ਨਹੀਂ, ਬਟ ਅਸੀਂ ਆਪਣੇ ਟੇਸਟ ਟੇਸਟ ਦੇ ਲਈ ਪਾਤਾ ਹੈ। ਉਸ ਤੋਂ ਬਾਅਦ ਆਪਾਂ ਸਾਰੀ ਜਿਹੜੀ ਚੌਪਿੰਗ ਕੀਤੀ ਆ ਉਹ ਇਹਦੇ ਵਿੱਚ ਤੜਕਾ ਲਾਵਾਂਗੇ ਤੇ ਉਹ ਤੁਹਾਨੂੰ ਦਿਖਾਉਂਦੇ ਆ। ਆਹ ਅਸੀਂ ਮਸਾਲੇ ਪਹਿਲੇ ਰੱਖ ਲਏ ਆ ਤੇ ਸਾਰੇ ਇੱਕੋ ਦਮ ਪਾ ਲਾਂਗੇ ਵਿੱਚ।
ਚਲੋ।
ਆਪਾਂ ਸਾਰਾ ਪਾ ਦਿੱਤਾ ਇਹਦੇ 'ਚ ਤੇ ਤੜਕਾ ਜਦੋਂ ਵਧੀਆ ਚੰਗੀ ਤਰ੍ਹਾਂ ਹੋ ਗਿਆ, ਫਿਰ ਆਪਾਂ ਸਾਗ ਖੋਲ ਕੇ ਜਸਟ ਇਹਦੇ ਵਿੱਚ ਪੋਟੀ ਕਰਨਾ ਹੁੰਦਾ ਆ। ਜਦੋਂ ਇਹਦੇ 'ਚ ਪਾਤਾ ਤੇ ਫਿਰ ਮਿਕਸ ਕਰਕੇ, ਜੇ ਘੋਟਣਾ ਤੁਹਾਡੀ ਮਰਜ਼ੀ ਹੈ, ਜਿਵੇਂ ਇੰਡੀਆ ਘੋਟਦੇ ਹੁੰਦੇ ਆ ਆਪਾਂ, ਰਾਈਟ। ਤੁਹਾਡੇ ਕੋਲ ਕੋਈ ਲੱਕੜ ਦੀ ਕੋਈ ਚੀਜ਼ ਹੁੰਦੀ ਹੈ, ਕੀ ਕਹਿੰਦੇ ਮੈਨੂੰ ਪਤਾ ਨਹੀਂ, ਉਹਦੇ ਨਾਲ ਘੋਟ ਕੇ ਪ੍ਰੋਪਰ ਦੋ ਤਿੰਨ ਵਾਰੀ ਲੂਣ ਮਿਰਚ ਮਸਾਲਾ ਆਪਦਾ ਚੈੱਕ ਕਰ ਲਿਓ, ਤਿੱਖਾ ਚਾਹੀਦਾ ਮਿਰਚਾਂ ਹੋਰ ਪਾ ਲਿਓ। ਉਸ ਤੋਂ ਬਾਅਦ ਤੁਸੀਂ ਆਪਦਾ ਇੰਜੋਏ ਕਰ ਸਕਦੇ ਹੋ। ਜਦੋਂ ਰੈਡੀ ਹੋ ਗਿਆ ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਅਸੀਂ ਥੋੜੇ ਟਾਈਮ ਤੱਕ ਆਹ ਸਾਗ ਖੋਲਾਂਗੇ। Thank you. ਆ ਲਓ ਜੀ, ਸਾਗ ਖੋਲ੍ਹਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਕਿਵੇਂ ਦਾ ਅੰਦਰੋਂ। ਮੈਂ ਵੀ ਫਸਟ ਟਾਈਮ ਹੀ ਬਣਾਉਣ ਲੱਗਾ ਆ। ਇਹ ਸਿਰਫ ਤੁਸੀਂ ਐਂ ਕਰਕੇ ਚੱਕ ਦੇਣਾ ਆ। ਆਹ ਬਹੁਤ ਇਹਦੀਆਂ ਸ਼ਾਰਪ ਹੁੰਦੀਆਂ ਆ। ਆਹ ਤੁਸੀਂ ਥੋੜਾ ਜਿਹਾ ਦੇਖ ਕੇ ਖੋਲਣਾ ਆ, ਚੈੱਕ ਕਰੋ। ਤੇ ਹੁਣ ਆਪਾਂ ਸਿੱਧਾ ਇਹਦੇ ਵਿੱਚ ਪਾਉਣ ਲੱਗੇ ਹਾਂ ਸਾਗ ਨੂੰ ਕੰਟੇਨਰ ਆਈ।
ਆ ਆਪਾਂ ਪਾਤਾ ਆ ਸਾਗ ਸਾਰਾ ਇਹਦੇ ਵਿੱਚ। ਆਜੋ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਤੜਕੇ ਦੇ ਵਿੱਚ ਪਾਤਾ ਸਾਗ। ਹੁਣ ਇਹਨੂੰ ਰਿੱਝਣ ਦਿੰਨੇ ਆ ਤੇ ਦੇਖਦੇ ਆ ਕਿੱਦਾਂ ਦੀ ਲੁੱਕ ਆਉਂਦੀ ਆ, ਤੇ ਫਿਰ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ, ਨਾਲ ਬਣੇ ਰਹੋ ਸਾਡੇ। ਆ ਆਪਾਂ ਹੁਣ ਲੱਕੜ ਦੇ ਘੋਟਣੇ ਨਾਲ ਘੋਟਦੇ ਪਏ ਆ ਸਾਗ ਨੂੰ, ਜਿਵੇਂ ਇੰਡੀਆ ਘੋਟਦੇ ਹੁੰਦੇ ਸੀਗੇ, ਤੇ ਇਹਦੇ ਨਾਲ ਫਲੇਵਰ ਵਧੀਆ ਆ ਜਾਂਦਾ ਆ ਤੇ ਪ੍ਰੋਪਰ ਇਹ ਮਿਕਸ ਹੋ ਜਾਂਦਾ ਆ। ਤੇ ਬਹੁਤ ਇੰਜੋਏ ਕਰ ਰਹੇ ਆ, ਸਾਗ ਬਣਾ ਰਹੇ ਆ। ਵੈਸੇ ਬਣਦਾ ਹੀ ਵੇਖਿਆ ਸੀਗਾ, ਕਦੇ ਟਰਾਈ ਨਹੀਂ ਕੀਤਾ, ਤੇ ਵੇਖਦੇ ਆ ਹੁਣ ਕਿਵੇਂ ਦਾ ਬਣਦਾ ਆ। ਤੇ ਫਿਰ ਇਹਨੂੰ ਆਪਾਂ ਘੋਟ ਕੇ ਥੋੜਾ ਜਿਹਾ ਹੋਰ ਰਝਾ ਲਾਂਗੇ ਤੇ ਫਿਰ ਆਪਾਂ ਤੁਹਾਨੂੰ। ਸਾਗ ਬਣ ਕੇ ਬਿਲਕੁਲ ਰੈਡੀ ਆ। ਮੈਂ ਟੇਸਟ ਕੀਤਾ ਸੀਗਾ, ਵਧੀਆ ਟੇਸਟ ਆਇਆ ਆ। ਤੇ ਚੈੱਕ ਕਰੋ, ਤੜਕਾ ਲਾ ਕੇ ਪ੍ਰੋਪਰ ਸਿਰਫ ਦਸ ਕੁ ਮਿੰਟ ਦੀ ਖੇਡ ਆ, ਦਸ ਕੁ ਮਿੰਟ 'ਚ ਰੈਡੀ ਹੋ ਜਾਂਦਾ ਆ, ਜਿਹੜਾ ਆਪਾਂ ਰੈਡੀਮੇਡ ਲੈ ਕੇ ਆਉਂਦੇ ਹੈਗੇ ਆ ਸਾਗ। ਤੇ ਬਾਕੀ ਤੁਹਾਨੂੰ ਖਾ ਕੇ ਦੱਸਦੇ ਆ। ਸਾਡੀਆਂ ਰੋਟੀਆਂ ਰਹਿ ਗਈਆਂ ਲਾਉਣ ਵਾਲੀਆਂ, ਤੇ ਫਿਰ ਰੋਟੀਆਂ ਲਾ ਕੇ ਫਿਰ ਤੁਹਾਨੂੰ ਮਿਲਦੇ ਆ। Thank you so much. ਲਓ ਵੀ, ਆਪਾਂ ਬਣਾਉਣ ਲੱਗੇ ਆ ਰੋਟੀ ਬਾਬੇ ਦਾ ਨਾਮ ਲੈ ਕੇ। ਸਤਨਾਮ ਵਾਹਿਗੁਰੂ। ਕਨੇਡਾ ਸਾਰਾ ਕੁਝ ਸਿਖਾ ਦਿੰਦਾ ਆ। ਦੇਖਿਓ ਗੋਲ ਰੋਟੀ ਆ, ਮਿੰਟ ਇੱਕ ਦੇ। ਚੱਕੋ ਜੀ, ਇਹਨੂੰ ਕਹਿੰਦੇ ਆ ਮਨਪ੍ਰੀਤ ਮੰਨਾ। ਲੱਗੀ ਸਮਝ? ਸਾਗ ਰੈਡੀ ਸੀਗਾ ਆਪਣਾ ਤੇ ਕਣਕ ਦੀਆਂ ਰੋਟੀਆਂ ਬਣਾਉਣ ਲੱਗੇ ਆ। ਮੱਕੀ ਦੀਆਂ ਸਾਨੂੰ ਨਹੀਂ ਆਉਂਦੀਆਂ, ਸੋ ਖਾਣ ਦਾ ਤਾਂ ਬੜਾ ਦਿਲ ਕਰਦਾ ਆ। ਤੇ ਆਹ ਦੇਖੋ, ਆਹ ਵੀ ਕੱਲੀ ਕੱਲੀ ਰੋਟੀ ਫੁੱਲਦੀ ਆ। ਇੱਕ ਮਿੰਟ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਰੋਟੀ, ਕੱਲੀ ਕੱਲੀ ਰੋਟੀ ਫੁੱਲਦੀ ਪਈ ਆ, ਠੀਕ ਆ। ਤੇ ਆਹ ਇਧਰੋਂ ਆ, ਚੈੱਕ ਕਰੋ ਉਸਤਾਦ ਜੀ। ਤੇ ਇਹਦੇ ਉੱਤੇ ਇੱਥੇ ਰੱਖੀ, ਇੱਥੇ ਚੈੱਕ ਕਰੋ ਉਸਤਾਦ ਜੀ। ਖਾ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਬਣਿਆ। ਆਹ ਅਸੀਂ ਸਾਗ ਸਰਵ ਕਰਨ ਲੱਗੇ ਹਾਂ। ਬਹੁਤ ਡਿਲੀਸ਼ੀਅਸ ਬਣਿਆ ਹੈ। ਮੇਰਾ ਤਾਂ ਫੇਵਰੇਟ ਫੂਡ ਹੈ ਇਹ।
ਚੈੱਕ ਕਰੋ, ਅਗਰ ਤਾਂ ਰੈਡੀ ਸਾਗ ਤੁਹਾਡੇ ਲਈ ਤੇ ਆ ਹੈਗੇ ਆਪਾਂ। ਮੈਂ ਪਿਆਜ਼ ਬਹੁਤ ਖਾਂਦਾ, that's why ਮੈਂ ਜਸਟ ਕੀ ਕਰ ਰਿਹਾ। ਚਲੋ ਬਹਿ ਕੇ ਹੁਣ ਛਕੀਏ। ਲੱਸੀ ਦੇ ਗਲਾਸ ਤਾਂ ਪਾਏ ਵੀ ਨਹੀਂ ਲਿਆ ਪਾਵਾਂ। ਕਰੋ ਇੱਧਰ ਲੱਸੀ ਚੈੱਕ ਕਰੋ ਬਾਈ ਜੀ, ਪਿਓਰ ਪਿਓਰ ਇੰਡੀਆ ਵਾਲੀ ਲੱਸੀ ਹੈ। ਅੱਜ ਨਹੀਂ ਬਚਦੇ। I think ਮੈਨੂੰ ਪੰਜਾਬ ਦੇ ਵਿੱਚ ਜਾ ਕੇ ਢਾਬਾ ਖੋਲ੍ਹ ਲੈਣਾ ਚਾਹੀਦਾ ਆ। ਕੀ ਖਿਆਲ ਆ ਤੇਰਾ?
ਜ਼ਰੂਰ ਜ਼ਰੂਰ।
ਬੈਠੋ। ਲਓ ਜੀ, ਛੜਿਆਂ ਦੀ ਮਹਿਫਲ ਲੱਗਣ ਲੱਗੀ ਆ। ਆ ਅਸੀਂ ਸਾਗ ਤਿਆਰ ਕਰ ਲਿਆ ਆ, ਡਿਲੀਸ਼ੀਅਸ ਬਣਿਆ ਆ। ਲੱਸੀ ਵੀ ਬਣਾ ਲਈ ਆ ਨਾਲ। ਤੇ ਆ ਨਵਦੀਪ ਸਿੰਘ ਜੀ ਬੈਠੇ ਨੇ ਤੇ ਆ ਸਾਡਾ ਸਾਗ ਪਿਆ ਹੈਗਾ ਇਹਦੇ 'ਚ ਵੀ ਹੋਰ। ਤੇ ਚਲੋ ਹੁਣ ਸਾਨੂੰ ਖਾਣ ਤੋਂ ਭੁੱਖ ਬਹੁਤ ਜ਼ਿਆਦਾ ਲੱਗੀ ਆ ਤੇ ਦਿੰਦੇ ਆ ਤੁਹਾਨੂੰ ਰਿਵਿਊ ਤੇ ਫਿਰ ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਅਸੀਂ ਸਾਗ ਬਣਾ ਕੇ ਛਕੀ ਜੰਨੇ ਆ, ਨਵ ਤੋਂ ਪੁੱਛਦੇ ਆ ਰਿਵਿਊ ਕਿਵੇਂ ਦੇ ਨੇ। ਸੱਚ ਦੱਸੀ, ਕਿਵੇਂ ਦਾ ਬਣਿਆ ਸਾਗ?
ਬਹੁਤ ਸਵਾਦ ਬਣਿਆ ਬਈ, ਘਰ ਦੀ ਯਾਦ ਆ ਗਈ ਜਮਾ ਅੱਜ ਤਾਂ।
ਕਰਾਤੀ ਯਾਦ ਕਰਦੀ?
ਜਮਾ।
ਮੰਨ ਗਿਆ ਫਿਰ?
ਸਿਰਾ।
ਗੁੱਡ। ਤੁਸੀਂ ਵੀ ਬਣਾ ਕੇ ਖਾਓ, ਬਹੁਤ ਵਧੀਆ ਬਣਿਆ ਸਾਗ।
ਸਾਰੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ।
Yeah, all good, thank you.